ਖੋਜਤ ਖੋਜਤ ਸੁਣੀਐ ਸੋਏ, ਸਾਧ ਸੰਗਤ ਬਿਨ ਤਰਿਓ ਨਾ ਕੋਏ। ਸਾਧ ਸੰਗਤ ਤੋਂ ਬਿਨਾਂ ਤਰਿਆ ਨਹੀਂ ਜਾਂਦਾ। ਨਾਲ ਹੀ ਇੱਥੇ ਬੈਠ ਕੇ ਜਿਹੜਾ ਵਕਤਾ ਹੈ ਜਾਂ ਸਰੋਤਾ ਹੈ, ਉਹ ਖਾਲਸਾ ਜੀ ਕਦੇ ਹੰਗਤਾ ਨਾ ਧਾਰੇ ਕਿ ਮੈਂ ਸਰੋਤਾ ਹਾਂ, ਮੈਂ ਵਕਤਾ ਹਾਂ। ਹਰ ਜੀਉ ਹੰਕਾਰ ਨਾ ਭਾਵਈ, ਬੇਤ ਕੂਕ ਸੁਣਾਵੈ। ਸੋ ਕਦੇ ਵੀ ਜਿਹੜੀ ਹੰਗਤਾ, ਇਹ ਸਾਨੂੰ ਫਲ ਨਹੀਂ ਮਿਲਣ ਦਿੰਦੀ ਹੈ। ਛੱਛਾ ਛੋਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਣੀਹਾਰੇ। ਕਦੇ ਵੀ ਆ ਸੰਗਤ ਨੂੰ ਇਹ ਨਾ ਕੋਈ ਕਹੇ ਕਿ ਮੈਂ ਇਹਨੂੰ ਉਪਦੇਸ਼ ਦੇਣ ਚੱਲਿਆ ਸੰਗਤ ਨੂੰ। ਐਦੂੰ ਵੱਡਾ 100% ਉਹ ਮੂਰਖ ਹੈ, ਚਾਹੇ ਉਹ ਵਕਤਾ ਕਿੱਡਾ ਵੱਡਾ ਹੈ। ਆਪਾਂ ਖਾਲਸਾ ਜੀ ਜਿਤਨੇ ਸੰਗਤ ਦੇ ਰੂਪ ਚ ਬੈਠੇ ਹਾਂ, ਗੁਰੂ ਸਾਹਿਬ ਦੀ ਓਟ ਤੱਕ ਕੇ ਕੀਰਤਨ ਸੁਣਨਾ, ਅੰਮ੍ਰਿਤਮਈ ਬਾਣੀ ਦਾ ਪਾਠ ਸੁਣਨਾ, ਕਥਾ ਕਿ ਲਿਖਿਆ ਕੀ ਹੋਇਆ ਹੈ। ਜਿੰਨਾ ਚਿਰ ਪਤਾ ਨਾ ਲੱਗੇ ਕਿ ਕੀ ਲਿਖਿਆ ਹੋਇਆ, ਓਨਾ ਚਿਰ ਖਾਲਸਾ ਜੀ ਆਪਣੇ ਮਨ ਦੇ ਅੰਦਰ ਤਸੱਲੀ ਨਹੀਂ ਆਉਂਦੀ ਹੈ। ਸੋ ਪੂਰੇ ਕਾ ਕੀਆ ਸਭ ਕੁਝ ਪੂਰਾ, ਘਟ ਵੱਧ ਕਿਛ ਨਾਹੀ, ਨਾਨਕ ਗੁਰਮੁਖ ਐਸੇ ਜਾਣੈ, ਪੂਰੇ ਮਾਹਿ ਸਮਾਹੀ। ਸੰਪੂਰਨ ਮਹਾਰਾਜ ਨੇ ਉਪਦੇਸ਼ ਦਿੱਤਾ। ਜਿਵੇਂ ਸਤਯੁਗ ਦੇ ਅੰਦਰ ਵਾਮਨ ਆਦਿਕ ਅਵਤਾਰ ਹੋਏ, ਤ੍ਰੇਤੇ ਦੇ ਅੰਦਰ ਰਾਮਚੰਦਰ ਜੀ ਹੋਏ, ਦੁਆਪਰ ਦੇ ਅੰਦਰ ਕ੍ਰਿਸ਼ਨ ਭਗਵਾਨ ਜੀ ਹੋਏ, ਉਹਨਾਂ ਦੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ।